Deere ਟਰੈਕਟਰ ਲੈ ਕੇ ਆਏ ਆ ਮਿੱਤਰੋ ਤੁਹਾਡੇ ਵਾਸਤੇ ਦੋ, ਤੇ ਦੋ ਟਰੈਕਟਰ ਵੀ ਜਮਾ ਤੋਹਫੇ ਆ। ਆਹ ਤੋਹਫਾ ਤਾਂ ਤੁਹਾਨੂੰ ਦਿਸੀ ਜਾਂਦਾ। ਗਗਨੇ, ਮਾਡਲ ਕਿੰਨਾ ਇਹ?
ਦੋ ਹਜ਼ਾਰ ਉੱਨੀ ਮਾਡਲ ਆ ਵੀਰੇ, ਆਰਸੀ ਵੀਹ ਦੀ ਆ ਜੀ।
ਉੱਨੀ ਮਾਡਲ ਆ, ਆਰਸੀ ਵੀਹ ਦੀ ਆ।
ਨੰਬਰ ਪੰਜਾਬ ਆ, ਟਾਇਰ ਪਚੱਤਰ ਪੈਸੇ ਨਾਲ ਦੇ ਆ।
ਠੀਕ ਹੈ।
ਤੇ ਸੋਲਾਂ ਸੌ ਘੰਟਾ ਚੱਲਿਆ ਹੋਇਆ ਟਰੈਕਟਰ, ਫੁੱਲ ਸਾਫ ਆ।
ਸੋਲਾਂ ਸੌ ਘੰਟਾ ਚੱਲਿਆ ਟਰੈਕਟਰ ਹੈਗਾ ਪੂਰਾ ਸਾਫ ਮਿੱਤਰੋ, ਤੇ ਟਾਇਰ ਟੂਰ ਦਾ ਨਾਲ ਦੇ ਪਈ ਆ। ਤਿੰਨ ਸਪੀਡ ਦੇ ਵਿੱਚ ਆ ਗਿਆ, ਅਸੈਸਰੀ ਸਾਰੀ ਤੁਹਾਨੂੰ ਨਾਲ ਮਿਲ ਜੂ।
ਡਬਲ ਡਿਸਟ੍ਰੀਬਿਊਟਰ ਆ ਗਿਆ।
ਠੀਕ ਹੈ।
ਡਬਲ ਪੀਟੀਓ ਆ, reverse PTO.
Reverse P T O, double distributor ਆ। ਮਾਡਲ ਕਿੰਨਾ ਦੱਸਿਆ?
ਉੱਨੀ।
ਉੱਨੀ, ਤੇ ਟਰੈਕਟਰ ਪਿਆ ਮਿੱਤਰੋ ਪੂਰਾ ਚੰਗਾ, ਪੁਰਾਣਾ ਤੁਹਾਡਾ ਵਿੱਚ ਕਟਵਾ ਦਾਂਗੇ। ਗਗਨੇ, ਡਿਮਾਂਡ ਕਿੰਨੀ ਆ?
ਛੇ ਪਚਾਸੀ, ਸਾਢੇ ਛੇ ਦਾ ਦੇ ਦਾਂਗੇ ਬਾਈ।
ਪੈਂਤੀ ਹਜ਼ਾਰ ਮਾਨਤਾਨ ਖੁੱਲਾ ਡੁੱਲਾ। ਤੇ ਅੱਗੇ ਆ ਗਿਆ ਮਿੱਤਰੋ ਬਵੰਜਾ ਚਾਰ, ਪੰਜਾਹ ਐਚਪੀ ਦੇ ਵਿੱਚ, ਦੋ speed, double clutch, power steering, tyre ਹੈਗੇ ਆ ਜੇਕੇ ਦੇ ਜਮਾ ਨਵੇਂ ਟਰੈਕਟਰ ਦੇ।
ਮੂਰਲੇ ਅੱਧੇ ਆ, ਦੋ ਹਜ਼ਾਰ ਨੌਂ ਮਾਡਲ ਆ, ਪਿਛਲੇ ਟਾਇਰ ਜੇਕੇ ਦੇ ਨਵੇਂ ਆ, ਨੰਬਰ ਪੰਜਾਬ ਆ।
ਨੰਬਰ ਪੰਜਾਬ ਆ ਤੇ ਟਰੈਕਟਰ ਮਿੱਤਰੋ ਪੂਰਾ ਜੈਨੂਅਨ ਪਿਆ। ਇਧਰਲੇ ਪਾਸੇ ਚੈੱਕ ਕਰਵਾ ਦੀ, ਇੰਜਣ ਉਂਜਣ ਜਮਾ ਸੁੱਕਾ ਪਿਆ ਜਮਾ। ਇੰਜਣ ਦੇਖ ਇੱਧਰ, ਟਰੈਕਟਰ ਹੈਗਾ ਪੂਰਾ ਚੰਗਾ। ਤੇ ਇਹਦੀ ਡਿਮਾਂਡ ਕਿੰਨੀ ਹੈ ਗਗਨੇ?
ਤਿੰਨ ਸੱਤਰ ਜੀ।
ਤਿੰਨ ਸੱਤਰ ਡਿਮਾਂਡ ਆ, ਕਿੰਨੇ ਦਾ ਦੇਣਾ?
ਇਹ ਦੇ ਦਿਆਂਗੇ ਤਿੰਨ ਲੱਖ ਤੇ ਪੰਤਾਲੀ ਹਜ਼ਾਰ।
ਤਿੰਨ ਲੱਖ ਚਾਲੀ ਹਜ਼ਾਰ ਦਾ ਲੈ ਜਾਓ ਯਾਰ, ਤੀਹ ਹਜ਼ਾਰ ਮਾਨਤਾਨ ਇਹਦੇ ਚ ਹੋ ਜੂ। ਨੰਬਰ ਗਗਨੇ ਦਾ ਆਪਾਂ ਸਕਰੀਨ ਦੇ ਉੱਤੇ ਦੇਤਾ। ਪਿੰਡ ਹੈਗਾ ਰੁਲਦੂ ਸਿੰਘ ਵਾਲਾ, ਜ਼ਿਲ੍ਹਾ ਲੱਗਦਾ ਬਠਿੰਡਾ। ਨੰਬਰ ਸਕਰੀਨ ਦੇ ਉੱਤੇ ਆ, ਚੱਕ ਕੇ ਲਾ ਲਓ ਕਿਰਾਂ।